ਉਹ ਮੇਰਾ ਆ/ਸ਼ਿਕ ਬੜਾ ਸੀ Chamkila.
ਅੱਛਾ।
ਹਾਂਜੀ, ਉਹਨੇ ਪ੍ਰੋਗਰਾਮ, ਹਾਂ, ਅਮਰਜੋਤ ਦੇ ਨਾਲ ਵੀ ਆਪਣੀਆਂ ਚੱਕ ਕੇ ਘਰੇ ਆਇਆ ਵੀ ਤੁਸੀਂ ਮੇਰੇ ਨਾਲ ਗਾਉਣ ਲੱਗ ਜਾਓ, ਤੇ ਮੈਂ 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 ਕਿਹਾ ਨਹੀਂ ਨਹੀਂ, ਇਹਦਾ ਕਿੱਥੇ ਨਾਂ ਨੂੰ ਬਣਨਾ।
ਹੂੰ।
ਨੇ ਆ ਕੇ ਬਸ ਮੇਰੇ ਘਰ ਦੇ ਆਲੇ ਦੁਆਲੇ ਫਿਰੀ ਜਾਣਾ, ਫਿਰੀ ਜਾਣਾ।
ਹੂੰ।
ਤੇ ਚਲੋ ਆ/ਸ਼ਿਕ ਤਾਂ ਰੱਬ ਵਰਗਾ ਹੀ ਹੁੰਦਾ।
ਹੂੰ। ਅੱਛਾ ਅੱਛਾ ਉਸ ਦੌਰ ਦੇ ਵਿੱਚ ਅਮਰ ਚਮਕੀਲੇ ਦਾ ਨਾਂ ਵੀ ਇੱਕ ਬਹੁਤ ਉੱਭਰ ਕੇ ਸਾਹਮਣੇ ਆਉਂਦਾ। ਉਹਨਾਂ ਬਾਰੇ ਥੋੜ੍ਹੀਆਂ ਜਿਹੀਆਂ ਦੋ ਚਾਰ ਗੱਲਾਂ ਜ਼ਰੂਰ ਦੱਸੋ ਵੀ ਅ, Chamkila ਅਮਰਜੋਤ ਦੀ ਜੋੜੀ ਤੁਸੀਂ ਅੱਖੀਂ ਦੇਖੀ ਬਣਦੀ, ਤੁਹਾਡੇ ਅੱਖ- ਹੱਥਾਂ ਦੇ ਵਿੱਚ ਹੀ ਜਵਾਨ ਹੋਣ ਵਾਲੀ ਗੱਲ ਆ।
ਹਾਂ ਹਾਂ ਹਾਂ, ਨਹੀਂ ਨਹੀਂ, ਉਹ ਤਾਂ ਉਹ- ਇਹ ਆਪਣਾ ਹਾਰਮੋਨੀਅਮ ਵਜਾਉਂਦਾ ਹੁੰਦਾ ਸੀ ਛਿੰਦਾ ਜੀ ਨਾਲ।
ਅੱਛਾ, ਛਿੰਦਾ ਜਨਾ।
ਹਾਂ, ਤੇ ਅਸੀਂ ਪ੍ਰੋਗਰਾਮ ਤੇ ਜਾਂਦੇ ਹੁੰਦੇ ਸੀ ਤੇ ਇਹਨੇ ਬੈਠੇ ਰਹਿਣਾ ਆ ਕੇ।
ਠੀਕ ਹੈ।
ਫਿਰ ਇਹ ਮੇਰੇ ਹਸਬੈਂਡ ਦਾ ਦੋਸਤ ਸੀਗਾ ਪਿੱਪ ਆਪਣਾ ਸਿੱਧੂ ਸਾਹਿਬ ਦਾ, ਤੇ ਇਹ ਨੇ ਦੋਸਤ ਬਣ ਗਿਆ, ਕਹਿੰਦਾ ਯਾਰ ਕੁਲਦੀਪ ਕੌਰ ਆਪਾਂ ਤੂੰ ਲੈ ਆ, ਆਪਾਂ ਗਾਉਂਦੇ ਆ।
ਠੀਕ ਹੈ। ਬਿਲਕੁਲ। ਹੂੰ।
ਕਾਪੀ ਚੱਕ ਕੇ ਆਪਣੀਆਂ ਚੱਕ ਕੇ ਘਰੇ ਆਇਆ ਵੀ ਤੁਸੀਂ ਮੇਰੇ ਨਾਲ ਗਾਉਣ ਲੱਗ ਜਾਓ, ਤੇ ਮੈਂ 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 ਕਿਹਾ ਨਹੀਂ ਨਹੀਂ, ਇਹਦਾ ਕਿੱਥੇ ਨਾਂ ਨੂੰ ਬਣਨਾ, ਹੈ ਨਾ।
ਠੀਕ ਹੈ। ਹੂੰ। ਅੱਛਾ।
ਉਹ ਬਾਅਦ ਚ ਅਮਰਜੋਤ ਚਲੀ ਗਈ ਤੇ ਉਹਦਾ ਨਾਂ ਇੱਕਦਮ ਹੀ, ਮੈਂ ਕਿਹਾ ਹਾਏ ਹਾਏ, ਮੈਂ ਤਾਂ ਬੜਾ ਮਾੜਾ ਕੀਤਾ ਵੀ ਮੈਨੂੰ ਮੈਂ ਗਾ ਲੈਂਦੀ ਹੈ ਨਾ।
ਹੂੰ। ਹੂੰ। ਹੂੰ।
ਤੇ ਹਾਂ, ਅਮ ਉਹ ਲਿਖਦਾ ਬਹੁਤ ਅੱਛਾ ਸੀ ਤੇ ਉਹ ਮੇਰਾ ਆ/ਸ਼ਿਕ ਬੜਾ ਸੀ Chamkila.
ਨਹੀਂ, ਉਸ ਦੌਰ 'ਚ ਜਦੋਂ ਅੱਛਾ।
ਹਾਂਜੀ, ਉਹਨੇ ਪ੍ਰੋਗਰਾਮ, ਹਾਂ, ਅਮਰਜੋਤ ਦੇ ਨਾਲ ਵੀ, ਲੇਕਿਨ ਮੈਂ ਸੱਚ ਹੀ ਬੋਲਦੀ ਹਾਂ, ਉਹ ਰੱਬ ਵਰਗਾ ਹੀ ਸੀਗਾ ਵਿਚਾਰਾ, ਅਸੀਂ ਕਿਹੜਾ ਉਹਨੂੰ ਕਦੀ ਮਿਲੇ।
ਅੱਛਾ। ਹੂੰ। ਬਿ ਬਿਲਕੁਲ।
ਉਹਨੇ ਆ ਕੇ ਬਸ ਮੇਰੇ ਘਰ ਦੇ ਆਲੇ ਦੁਆਲੇ ਫਿਰੀ ਜਾਣਾ, ਫਿਰੀ ਜਾਣਾ।
ਹੂੰ।
ਤੇ ਚਲੋ ਆ/ਸ਼ਿਕ ਤਾਂ ਰੱਬ ਵਰਗਾ ਹੀ ਹੁੰਦਾ।
ਹੂੰ। ਬਿਲਕੁਲ, ਆ/ਸ਼ਿਕ ਇੱਕੋ ਜਿਹੀਆਂ ਦੋ ਭੈਣਾਂ ਵੇ ਤੂੰ ਆ/ਸ਼ਿਕ ਕਿਹੜੀ।
ਹਾਂਜੀ ਹਾਂਜੀ, ਹਾਂ, ਬਹੁਤ ਸੀ ਆ/ਸ਼ਿਕ ਕਿਹੜੀ ਤੇ। ਹਾਂਜੀ ਹਾਂਜੀ,
ਅੱਛਾ, ਪਰ ਮੈਨੂੰ ਇਹ ਦੱਸੋ ਵੀ ਉਦੋਂ ਜਿਹੜੀ ਮੁਹੱਬਤ ਸੀ ਨਾ, ਮੇਰਾ ਸਵਾਲ ਬੜੀ ਵਾਰੀ ਉੱਥੇ ਆ ਕੇ ਟਿਕ ਜਾਂਦਾ ਅੱਜ ਦੀ ਜਨਰੇਸ਼ਨ ਲਈ ਵੀ ਉਦੋਂ ਮੁਹੱਬਤ ਬੜੀ ਸੱਚੀ ਤੇ ਸੁੱਚੀ ਸੀ, ਕਿਸੇ ਕੁੜੀ ਨੂੰ ਮਾੜਾ ਨਹੀਂ ਕਹਿਣਾ, ਕੋਈ ਗਲਤ ਸੋਚਣਾ ਨਹੀਂ।
ਹਾਂ, ਤੁਹਾਡਾ ਹਾਂ, ਸੱਚੀ ਸੱਚੀ। ਨਹੀਂ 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 ਨਹੀਂ, ਕਦੀ ਵੀ ਨਹੀਂ ਸੀ।
ਹੁਣ ਤਾਂ ਜੇ ਕੁੜੀ ਨਾ ਕਰਦੇ ਤਾਂ ਕਤਲ ਤੱਕ ਕਰ ਦਿੰਦੇ ਲੋਕ, ਮਾੜੀ ਮਤਲਬ ਉਹਦਾ ਨੁਕਸਾਨ ਕਰ ਦਿੰਦੇ ਆ।
ਹਾਂ, ਇਹ ਸੋਚਣੀ, ਹਾਂ, ਇਹ ਸੋਚਣੀ, ਇਹ ਸੋਚਣੀ, ਹਾਂ, ਪਰ ਉਦੋਂ ਬਿਲਕੁਲ ਹੀ ਇਹੋ ਜਿਹੀ ਕੋਈ ਗੱਲ ਹੀ ਨਹੀਂ ਸੀ।
ਰੂਹ ਦੇ ਵਿੱਚ ਵਸਾਉਣ ਵਾਲੀ ਗੱਲ ਆ।
ਤੁਹਾਨੂੰ ਮੈਂ ਦੱਸਿਆ ਕਿ ਇਹ ਕਲਯੁੱਗ ਆ।
ਹੂੰ।
ਮੈਂ ਰਣਜੀਤ ਕੌਰ ਦੇ ਘਰੇ ਗਈ ਤੇ ਮੈਨੂੰ ਨਹੀਂ ਸੀ ਪਤਾ ਵੀ ਵੀਡੀਓ ਬਣਾ ਰਹੇ ਆ।
ਹੂੰ। ਹੂੰ।
ਉਹਨਾਂ ਨੇ, ਮੇਰੇ ਫੈਨ ਹੀ ਆਏ ਹੋਏ ਸੀ, ਮੈਨੂੰ ਬੁਲਾ ਲਿਆ ਰਣਜੀਤ ਭੈਣ ਜੀ ਨੇ।
ਹੂੰ, ਜੀ।
ਆਹ ਵੀਡੀਓ ਤੁਸੀਂ ਦੇਖੀ ਹੋਊਗੀ ਸ਼ਾਇਦ।
ਹਾਂਜੀ, ਹਾਂਜੀ, ਹਾਂਜੀ।
ਉਹ ਮੈਂ ਉਹ ਮੈਨੂੰ ਕਹਿੰਦੇ ਗੀਤ ਸੁਣਾ ਦਿਓ ਘੱਗਰੇ ਲਾਹੁਣ ਪਏ ਜੀ। ਮੈਂ ਦੋ ਲਾਈਨਾਂ ਸੁਣਾਈਆਂ ਤੇ ਉਹ ਮੈਂ ਕਿਹਾ ਜੀ, ਮੈਨੂੰ ਨਹੀਂ ਸੀ ਪਤਾ ਵੀਡੀਓ ਬਣਾਇਆ।
ਹੂੰ।
ਮੈਂ ਕਿਹਾ ਜੀ ਸਤਯੁੱਗ ਆ ਇਹ, ਅਸੀਂ ਸਤਯੁੱਗ ਦੇ ਬੰਦੇ ਆ ਤੇ ਹੁਣ ਕਲਯੁੱਗ ਆ।
ਹੂੰ। ਹੂੰ। ਹੂੰ।
ਕਲਯੁੱਗ ਆ, ਹੈਗਾ ਹੀ ਕਲਯੁੱਗ ਆ।
ਬਿ ਬਿਲ ਬਿਲਕੁਲ, ਇਹੀ ਦੌਰ ਚੱਲ ਰਿਹਾ।
ਬੱਚੇ ਵੀ ਤਾਂ ਹੀ ਨਹੀਂ ਆਖੇ ਲੱਗਦੇ ਹੈਂ। ਹਾਂ, ਕਲਯੁੱਗ ਆ ਜੀ। ਕਲਯੁੱਗ ਦੇ ਵਿੱਚ ਤੁਹਾਨੂੰ ਪਤਾ ਹੀ ਆ ਵੀ, ਤੇ ਅਸੀਂ ਤਾਂ ਸਤਯੁੱਗ ਦੇ ਆ, ਸੱਚੇ ਰਹਿਣਾ, ਸੱਚ ਹੀ ਦੱਸਣਾ, ਹਰ ਗੱਲ ਸੱਚ ਕਰਨੀ।
ਜ਼ਮਾਨਾ ਨਹੀਂ ਨਹੀਂ।
ਤੇ ਦਿਲ ਵੀ ਰੱਬ ਨੇ ਐਡਾ ਦਿੱਤਾ ਵੀ ਜੇ ਘਿਓ ਦਾ ਘੜਾ ਰੁੜ ਜੇ ਸਾਨੂੰ ਕੋਈ ਪਰਵਾਹ ਨਹੀਂ, ਲੇਕਿਨ ਇਹ ਉਹਦੀ ਕੁਦਰਤ ਆ ਜੀ, ਅਸੀਂ ਉਹਨੂੰ ਮੰਨਦੇ ਹਾਂ ਦਾਤਾ ਜੀ ਨੂੰ।
ਹੂੰ। ਹੂੰ।
ਤੇ ਉਹ ਮੇਰਾ ਆ/ਸ਼ਿਕ ਬੜਾ ਸੀ Chamkila.
ਅੱਛਾ।
ਹਾਂਜੀ, ਉਹਨੇ ਪ੍ਰੋਗਰਾਮ, ਹਾਂ, ਅਮਰਜੋਤ ਦੇ ਨਾਲ ਵੀ।
ਆਪਣੀਆਂ ਚੱਕ ਕੇ ਘਰੇ ਆਇਆ ਵੀ ਤੁਸੀਂ ਮੇਰੇ ਨਾਲ ਗਾਉਣ ਲੱਗ ਜਾਓ, ਤੇ ਮੈਂ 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 ਕਿਹਾ ਨਹੀਂ ਨਹੀਂ, ਇਹਦਾ ਕਿੱਥੇ ਨਾਂ ਨੂੰ ਬਣਨਾ।
ਹੂੰ।
ਨੇ ਆ ਕੇ ਬਸ ਮੇਰੇ ਘਰ ਦੇ ਆਲੇ ਦੁਆਲੇ ਫਿਰੀ ਜਾਣਾ ਫਿਰੀ ਜਾਣਾ, ਤੇ ਚਲੋ ਆਸ਼ਿਕ ਤਾਂ ਰੱਬ ਵਰਗਾ ਹੀ ਹੁੰਦਾ।
ਹੂੰ। ਹੂੰ।
ਹਾਂ
ਅੱਛਾ ਅੱਛਾ ਉਸ ਦੌਰ ਦੇ ਵਿੱਚ ਅਮਰ ਚਮਕੀਲੇ ਦਾ ਨਾਮ ਵੀ ਇੱਕ ਬਹੁਤ ਉੱਭਰ ਕੇ ਸਾਹਮਣੇ ਆਉਂਦਾ। ਉਹਨਾਂ ਬਾਰੇ ਥੋੜ੍ਹੀਆਂ ਜਿਹੀਆਂ ਦੋ ਚਾਰ ਗੱਲਾਂ ਜ਼ਰੂਰ ਦੱਸੋ ਵੀ ਅ, Chamkila ਅਮਰਜੋਤ ਦੀ ਜੋੜੀ ਤੁਸੀਂ ਅੱਖੀਂ ਦੇਖੀ ਬਣਦੀ, ਤੁਹਾਡੇ ਅੱਖ- ਹੱਥਾਂ ਦੇ ਵਿੱਚ ਹੀ ਜਵਾਨ ਹੋਣ ਵਾਲੀ ਗੱਲ ਆ।
ਹਾਂ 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 ਨਹੀਂ ਨਹੀਂ, ਉਹ ਤਾਂ ਉਹ- ਇਹ ਆਪਣਾ ਹਾਰਮੋਨੀਅਮ ਵਜਾਉਂਦਾ ਹੁੰਦਾ ਸੀ ਛਿੰਦਾ ਜੀ ਨਾਲ।
ਅੱਛਾ, ਛਿੰਦਾ ਜਨਾ।
ਹਾਂ, ਤੇ ਅਸੀਂ ਪ੍ਰੋਗਰਾਮ 'ਤੇ ਜਾਂਦੇ ਹੁੰਦੇ ਸੀ ਤੇ ਇਹਨੇ ਬੈਠੇ ਰਹਿਣਾ ਆ ਕੇ।
ਠੀਕ ਹੈ।
ਫਿਰ ਇਹ ਮੇਰੇ ਹਸਬੈਂਡ ਦਾ ਦੋਸਤ ਸੀਗਾ ਪਿੱਪ ਆਪਣਾ ਸਿੱਧੂ ਸਾਹਿਬ ਦਾ, ਤੇ ਇਹ ਨੇ ਦੋਸਤ ਬਣ ਗਿਆ, ਕਹਿੰਦਾ ਯਾਰ ਕੁਲਦੀਪ ਕੌਰ ਆਪਾਂ ਤੂੰ ਲੈ ਆ, ਆਪਾਂ ਗਾਉਂਦੇ ਆ।
ਠੀਕ ਹੈ। ਬਿਲਕੁਲ। ਹੂੰ।
ਕਾਪੀ ਚੱਕ ਕੇ ਆਪਣੀਆਂ ਚੱਕ ਕੇ ਘਰੇ ਆਇਆ ਵੀ ਤੁਸੀਂ ਮੇਰੇ ਨਾਲ ਗਾਉਣ ਲੱਗ ਜਾਓ, ਤੇ ਮੈਂ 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 ਕਿਹਾ ਨਹੀਂ ਨਹੀਂ, ਇਹਦਾ ਕਿੱਥੇ ਨਾਂ ਨੂੰ ਬਣਨਾ, ਹੈ ਨਾ।
ਠੀਕ ਹੈ। ਹੂੰ। ਅੱਛਾ।
ਉਹ ਬਾਅਦ ਚ ਅਮਰਜੋਤ ਚਲੀ ਗਈ ਤੇ ਉਹਦਾ ਨਾਂ ਇੱਕਦਮ ਹੀ, ਮੈਂ ਕਿਹਾ ਹਾਏ ਹਾਏ, ਮੈਂ ਤਾਂ ਬ- ਬੜਾ ਮਾੜਾ ਕੀਤਾ ਵੀ ਮੈਨੂੰ ਮੈਂ ਗਾ ਲੈਂਦੀ ਹੈ ਨਾ।
ਹੂੰ। ਹੂੰ। ਹੂੰ।
ਤੇ ਹਾਂ, ਅਮ ਉਹ ਲਿਖਦਾ ਬਹੁਤ ਅੱਛਾ ਸੀ ਤੇ ਉਹ ਮੇਰਾ ਆ/ਸ਼ਿਕ ਬੜਾ ਸੀ Chamkila.
ਨਹੀਂ, ਉਸ ਦੌਰ 'ਚ ਜਦੋਂ ਅੱਛਾ।
ਹਾਂਜੀ, ਉਹਨੇ ਪ੍ਰੋਗਰਾਮ, ਹਾਂ, ਅਮਰਜੋਤ ਦੇ ਨਾਲ ਵੀ, ਲੇਕਿਨ ਮੈਂ ਸੱਚ ਹੀ ਬੋਲਦੀ ਆ, ਉਹ ਰੱਬ ਵਰਗਾ ਹੀ ਸੀਗਾ ਵਿਚਾਰਾ, ਅਸੀਂ ਕਿਹੜਾ ਉਹਨੂੰ ਕਦੀ ਮਿਲੇ।
ਅੱਛਾ। ਹੂੰ। ਬਿ ਬਿਲਕੁਲ।
ਉਹਨੇ ਆ ਕੇ ਬਸ ਮੇਰੇ ਘਰ ਦੇ ਆਲੇ ਦੁਆਲੇ ਫਿਰੀ ਜਾਣਾ ਫਿਰੀ ਜਾਣਾ, ਤੇ ਚਲੋ ਆਸ਼ਿਕ ਤਾਂ ਰੱਬ ਵਰਗਾ ਹੀ ਹੁੰਦਾ।
ਹੂੰ। ਹੂੰ। ਬਿਲਕੁਲ, ਆਸ਼ਿਕ ਇੱਕੋ ਜਿਹੀਆਂ ਦੋ ਭੈਣਾਂ ਵੇ ਤੂੰ ਆਸ਼ਿਕ ਕਿਹੜੀ।
ਹਾਂਜੀ ਹਾਂਜੀ ਹਾਂ, ਬਹੁਤ ਸੀ ਆਸ਼ਿਕ ਕਿਹੜੀ ਤੇ। ਹਾਂਜੀ ਹਾਂਜੀ
ਅੱਛਾ, ਪਰ ਮੈਨੂੰ ਇਹ ਦੱਸੋ ਵੀ ਉਦੋਂ ਜਿਹੜੀ ਮੁਹੱਬਤ ਸੀ ਨਾ, ਮੇਰਾ ਸਵਾਲ ਬੜੀ ਵਾਰੀ ਉੱਥੇ ਆ ਕੇ ਟਿਕ ਜਾਂਦਾ ਅੱਜ ਦੀ ਜਨਰੇਸ਼ਨ ਲਈ, ਵੀ ਉਦੋਂ ਮੁਹੱਬਤ ਬੜੀ ਸੱਚੀ ਤੇ ਸੁੱਚੀ ਸੀ, ਕਿਸੇ ਕੁੜੀ ਨੂੰ ਮਾੜਾ ਨਹੀਂ ਕਹਿਣਾ, ਕੋਈ ਗਲਤ ਸੋਚਣਾ ਨਹੀਂ।
ਹਾਂ, ਤੁਹਾਡਾ ਹਾਂ, ਸੱਚੀ ਸੱਚੀ। ਨਹੀਂ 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 ਨਹੀਂ, ਕਦੀ ਵੀ ਨਹੀਂ ਸੀ।
ਹੁਣ ਤਾਂ ਜੇ ਕੁੜੀ ਨਾ ਕਰਦੇ ਤਾਂ ਕਤਲ ਤੱਕ ਕਰ ਦਿੰਦੇ ਲੋਕ, ਮਾੜੀ ਮਤਲਬ ਉਹਦਾ ਨੁਕਸਾਨ ਕਰ ਦਿੰਦੇ ਆ।
ਹਾਂ, ਇਹ ਸੋਚਣੀ, ਹਾਂ, ਇਹ ਸੋਚਣੀ, ਇਹ ਸੋਚਣੀ, ਹਾਂ, ਪਰ ਉਦੋਂ ਬਿਲਕੁਲ ਹੀ ਇਹੋ ਜਿਹੀ ਕੋਈ ਗੱਲ ਹੀ ਨਹੀਂ ਸੀ।
ਰੂਹ ਦੇ ਵਿੱਚ ਵਸਾਉਣ ਵਾਲੀ ਗੱਲ ਆ।
ਤੁਹਾਨੂੰ ਮੈਂ ਦੱਸਿਆ ਕਿ ਇਹ ਕਲਯੁੱਗ ਆ।
ਹੂੰ।
ਮੈਂ ਰਣਜੀਤ ਕੌਰ ਦੇ ਘਰੇ ਗਈ ਤੇ ਮੈਨੂੰ ਨਹੀਂ ਸੀ ਪਤਾ ਵੀ ਵੀਡੀਓ ਬਣਾ ਰਹੇ ਆ।
ਹੂੰ। ਹੂੰ।
ਉਹਨਾਂ ਦੇ ਮੇਰੇ ਫੈਨ ਹੀ ਆਏ ਹੋਏ ਸੀ, ਮੈਨੂੰ ਬੁਲਾ ਲਿਆ ਰਣਜੀਤ ਭੈਣ ਜੀ ਨੇ।
ਹੂੰ, ਜੀ।
ਆਹ ਵੀਡੀਓ ਤੁਸੀਂ ਦੇਖੀ ਹੋਊਗੀ ਸ਼ਾਇਦ।
ਹਾਂਜੀ ਹਾਂਜੀ ਹਾਂਜੀ।
ਉਹ ਮੈਂ ਉਹ ਮੈਨੂੰ ਕਹਿੰਦੇ ਗੀਤ ਸੁਣਾ ਦਿਓ, ਘੱਗਰੇ ਲਾਉਣ ਪਏ ਜੀ। ਮੈਂ ਦੋ ਲਾਈਨਾਂ ਸੁਣਾਈਆਂ ਤੇ ਉਹ ਮੈਂ ਕਿਹਾ ਜੀ, ਮੈਨੂੰ ਨਹੀਂ ਸੀ ਪਤਾ ਵੀਡੀਓ ਬਣਾ।
ਹੂੰ।
ਮੈਂ ਕਿਹਾ ਜੀ ਸਤਯੁੱਗ ਆ ਇਹ, ਅਸੀਂ ਸਤਯੁੱਗ ਦੇ ਬੰਦੇ ਆ ਤੇ ਹੁਣ ਕਲਯੁੱਗ ਆ।
ਹੂੰ। ਹੂੰ। ਹੂੰ।
ਕਲਯੁੱਗ ਆ, ਹੈਗਾ ਹੀ ਕਲਯੁੱਗ ਆ।
ਬਿ ਬਿਲ ਬਿਲਕੁਲ, ਇਹੀ ਦੌਰ ਚੱਲ ਰਿਹਾ।
ਬੱਚੇ ਵੀ ਤਾਂ ਹੀ ਨਹੀਂ ਆਖੇ ਲੱਗਦੇ ਹੈ। ਹਾਂ, ਕਲਯੁੱਗ ਆ ਜੀ। ਕਲਯੁੱਗ ਦੇ ਵਿੱਚ ਤੁਹਾਨੂੰ ਪਤਾ ਹੀ ਆ ਵੀ, ਤੇ ਅਸੀਂ ਤਾਂ ਸਤਯੁੱਗ ਦੇ ਆ, ਸੱਚੇ ਰਹਿਣਾ, ਸੱਚ ਹੀ ਦੱਸਣਾ, ਹਰ ਗੱਲ ਸੱਚ ਕਰਨੀ।
ਜ਼ਮਾਨਾ ਨਹੀਂ ਨਹੀਂ।
ਤੇ ਦਿਲ ਵੀ ਰੱਬ ਨੇ ਐਡਾ ਦਿੱਤਾ ਵੀ ਜੇ ਘਿਓ ਦਾ ਘੜਾ ਰੁੜ ਜੇ ਸਾਨੂੰ ਕੋਈ ਪਰਵਾਹ ਨਹੀਂ, ਲੇਕਿਨ ਇਹ ਉਹਦੀ ਕੁਦਰਤ ਆ ਜੀ, ਅਸੀਂ ਉਹਨੂੰ ਮੰਨਦੇ ਹਾਂ ਦਾਤਾ ਜੀ ਨੂੰ।
ਹੂੰ। ਹੂੰ।